ਹਾਂਜੀ, ਆਪਾਂ ਅੱਜ ਲੱਗੇ ਸੀਗੇ ਭਾਈ ਗਰਮੀ ਦਾ ਜਸ਼ਨ ਮਨਾਉਣ ਵਾਸਤੇ ਤੇ ਗਰਮੀ ਸੀਗੀ ਜ਼ਿਆਦੇ, ਤੇ ਮੈਂ ਆਖਿਆ ਚਲੋ ਠੰਡਾ ਠੰਡਾ ਆਪਾਂ ਚੱਕੀਏ ਤਰਬੂਜ। ਤੇ ਆ ਲਿਆਂਦਾ ਸੀਗਾ ਤੇ ਰਾਤ ਰੱਖਿਆ ਸੀ ਫਰਿੱਜ ਦੇ ਵਿੱਚ, ਤੇ ਫਰਿੱਜ ਚੋਂ ਕੱਢਿਆ ਤੇ ਇਹਨੂੰ ਕੱਟ ਕੇ ਦੇਖਿਆ ਸੀਗਾ ਵੀ ਇਹ ਮਿੱਠਾ ਹੈ ਕਿ ਖੱਟਾ ਹੈ। ਜਦੋਂ ਉੱਥੋਂ ਲਿਆ ਸੀਗਾ ਨਾ ਵੀ ਮਿੱਠਾ ਕਿ ਫਿੱਕਾ, ਸੱਚ ਖੱਟਾ ਕਹਿ ਤਾ, ਖੱਟਾ ਨਹੀਂ ਗਾ, ਵੀ ਫਿੱਕਾ ਨਾ ਹੋਵੇ। ਤੇ ਭਾਈ ਬੱਚੇ ਵੀ ਹੁਣ ਇਹ ਉਡੀਕ ਦੇ ਵਿੱਚ ਬੈਠੇ ਨੇ ਵੀ ਕਦੋਂ ਇਹ ਕੱਟੀਏ ਤੇ ਕਦੋਂ ਅਸੀਂ ਖਾਈਏ। ਮੈਂ ਕੀ ਕੀਤਾ, ਉਹਨੂੰ ਰੱਖਿਆ ਉੱਥੇ ਟੇਬਲ 'ਤੇ ਤੇ ਮੈਂ ਆਖਿਆ ਚੱਲ ਇਹਨੂੰ ਹੁਣ ਕੇਰਾਂ ਕੱਟਾ ਵੱਢੀ ਕਰੀਏ ਇਹਦੀ ਤੇ ਫਿਰ ਦੇਖਦੇ ਹਾਂ। ਕਰਦ ਮਾਰੀ ਵਿੱਚ ਤੇ ਪਹਿਲਾਂ ਤਾਂ ਉਹਦੀ ਉਹ ਚੱਕ ਲਿਆ ਪੀਸ ਜਿਹਾ ਜਿਹੜਾ ਸੀਗਾ। ਠੀਕ ਹੈ ਜੀ, ਆਹ ਦੇਖੋ ਤੁਸੀਂ, ਇਹ ਪਹਿਲਾਂ ਜਦੋਂ ਕੱਟ ਕੇ ਰੱਖਿਆ ਸੀਗਾ ਨਾ ਤੇ ਉਦੋਂ ਦੇਖਿਆ ਸੀਗਾ ਇਹਨੂੰ ਖਾ ਕੇ, ਤੇ ਪੀਸ ਜਿਹਾ ਉੱਤੇ ਹੀ ਬੰਦ ਕਰਤਾ ਸੀਗਾ ਵੀ ਚਲੋ ਦੇਖਦੇ ਆ, ਹਨਾ। ਤੇ ਸਾਰੇ ਘਰ ਮੈਨੂੰ ਲੱਗਦਾ ਆਈਂ ਕਰਦੇ ਆ। ਤੁਸੀਂ ਕਿਹੜੇ ਕਿਹੜੇ ਘਰ ਇਸ ਤਰ੍ਹਾਂ ਕਰਦੇ ਹੋ, ਮੈਨੂੰ ਜ਼ਰੂਰ ਦੱਸਿਓ ਵੀ ਆਪਾਂ ਇਹਨੂੰ ਕੱਟ ਕੇ ਦੇਖਦੇ ਆ ਤੇ ਮੁੜ ਕੇ ਪੀਸ ਜਿਹਾ ਉਹਦਾ ਚੱਕ ਕੇ ਤੇ ਉੱਤੇ ਉਹਦੇ ਉੱਤੇ ਰੱਖ ਦਿੰਦੇ ਆ। ਹੁਣ ਆਪਾਂ ਨੇ ਕੀ ਕੀਤਾ ਜੀ, ਇਹ ਚੱਕਿਆ ਤੇ ਅੱਡੋ ਅੱਡ ਕਰਤਾ। ਹੁਣ ਇੱਕ ਚੱਕ ਲਾਂਗੇ ਤੇ ਦੂਜੇ ਇੱਥੇ ਪਏ ਰਹਿਣਗੇ। ਇਹਨੂੰ ਆਪਾਂ ਹੁਣ ਕੀ ਕਰਨਾ ਹੈਗਾ, ਇਹਦੀ ਕੱਟਾ ਵੱਢੀ ਕਰ ਦੇਣੀ ਹੈਗੀ ਹੈ। ਕੱਟਾ ਵੱਢੀ ਕੀ ਕਰਦੀ ਆ, ਆਪਾਂ ਤਰੀਕੇ ਨਾਲ ਚੀਰਨਾ, ਆਪਾਂ ਸਿੱਖਦੇ ਆ ਜਿਵੇਂ ਉਹ ਦਿਖਾਉਂਦੇ ਹੁੰਦੇ ਆ ਨਾ, ਮੈਨੂੰ ਲੱਗਦਾ ਨੀਗਾ ਵੀ ਆਪਾਂ ਉਵੇਂ ਕਰ ਲਾਂਗੇ, ਪਰ ਆਪਦੇ ਕੰਨੀਓਂ ਆਪਾਂ ਪੂਰਾ ਜ਼ੋਰ ਸ਼ੋਰ ਲਾ ਰੱਖਿਆ ਹੈਗਾ ਵੀ ਆਪਾਂ ਇਹਨੂੰ ਜਵਾਕਾਂ ਨੂੰ ਉਵੇਂ ਕਰਕੇ ਦਿਖਾਉਣਾ ਇਹਦਾ ਤਾਮ ਝਾਮ ਜਿਹਾ। ਤੇ ਆਹ ਦੇਖੋ ਅਨਮੋਲ ਲੱਗਿਆ ਪਿਆ ਮੈਨੂੰ ਕਹਿਣ ਵੀ ਨਾਨੀ ਇਹ ਆਏਂ ਨਹੀਂ, ਆਪਾਂ ਐਂ ਵੱਢਣਾ ਹੈਗਾ। ਮੈਂ ਕਿਹਾ ਚੱਲ ਕੋਈ ਨਹੀਂ ਭਾਈ, ਜਿਵੇਂ ਤੂੰ ਕਵੇਂਗਾ ਆਪਾਂ ਉਵੇਂ ਕਰ ਲੈਂਦੇ ਹਾਂ। ਹੁਣ ਆਪਾਂ ਇਹਨੂੰ ਦੂਜੇ ਪਾਸੇ ਲੱਗ ਗਏ ਕਰਨ। ਬਈ ਇਹ ਤਾਂ ਕੱਟਿਆ ਹੋਰ ਨਹੀਂ ਜਾਂਦਾ, ਉਹ ਪਤਾ ਨਹੀਂ ਕਿਵੇਂ ਕਚਰ ਕਚਰ ਕਰਕੇ ਕੱਟ ਦਿੰਦੇ ਨੇ, ਹਨਾ। ਮੇਰੇ ਕੋਲੋਂ ਤਾਂ ਕੱਟਿਆ ਨਹੀਂ ਜਾਂਦਾ, ਮੈਂ ਤਾਂ ਖੜ੍ਹ ਕੇ ਕੱਟੀ ਜਾਂਦੀ ਹਾਂ ਨਾਲੇ ਸਾਰਾ ਜ਼ੋਰ ਲਾ ਕੇ, ਤੇ ਉਹ ਪਤਾ ਨਹੀਂ ਕਿਵੇਂ ਜਿਹੜੇ ਆ ਚਾਈਨੀਜ਼ ਜਿਹੇ ਹੁੰਦੇ ਆ, ਕਿਵੇਂ ਕੱਢ ਲੈਂਦੇ ਆ ਪੀਸ ਜਿਹਾ। ਲੈ ਆਹ ਤਾਂ ਦੋ ਚਾਰ ਹੋਰ ਨਿਕਲੇ ਲੈ। ਕੱਢਣ ਤਾਂ ਇੱਕ ਲੱਗੇ ਸੀ, ਕੱਢਣੇ ਨਿਕਲਿਆ ਦੋ ਚਾਰ, ਹਨਾ। ਤੇ ਹੁਣ ਇਹਨੂੰ ਖਾ ਕੇ ਦੇਖੀਏ ਬਈ, ਲੱਗਦਾ ਤਾਂ ਸਵਾਦ ਹੈ, ਹੈ ਤਾਂ ਮਿੱਠਾ। ਤੇ ਹੁਣ ਇਹ ਝਾਕਦੇ ਆ ਵੀ ਨਾਨੀ ਆਪ ਖਾਣ ਲੱਗ ਗਈ, ਸਾਨੂੰ ਦਿੱਤਾ ਨੀਗਾ। ਜਵਾਕਾਂ ਨਾਲ ਸਾਰਾ ਦਿਨ ਕਰੀਦਾ ਜੀ ਇੰਜੋਏ। ਬੱਚੇ ਜਦੋਂ ਆਉਂਦੇ ਆ ਉਦੋਂ ਜਵਾਕਾਂ ਵਰਗੇ ਹੋ ਜਾਈਦਾ, ਜਦੋਂ ਸਿਆਣਿਆਂ 'ਚ ਬੈਠੇ ਆ ਸਿਆਣਿਆਂ ਵਰਗੇ ਹੋ ਜਾਈਦਾ। ਹੁਣ ਨਿਆਣੇ ਆਏ ਨੇ, ਹੁਣ ਆਪਾਂ ਨਿਆਣਿਆਂ ਵਰਗੇ ਆ। ਸਾਰਾ ਦਿਨ ਇਹ ਮੇਰੇ ਨਾਲ ਚੌੜ ਕਰਦੇ ਆ। ਇਹਨਾਂ ਦੀਆਂ ਮਾਵਾਂ ਕਹਿ ਦਿੰਦੀਆਂ ਸਾਡੇ ਨਾਲ ਤੇ ਐਂ ਕਰਦੇ ਆ, ਭਾਈ ਤੁਸੀਂ ਇਹਨਾਂ ਨਾਲ ਖੇਡਦੀਆਂ ਨਹੀਂ ਮੇਰੇ ਵਾਂਗੂ, ਜਿਵੇਂ ਮੈਂ ਸਾਰਾ ਦਿਨ ਖੇਡਦੀ ਆ ਨਾ, ਉਵੇਂ ਤੁਸੀਂ ਨਹੀਂ ਖੇਡਦੀਆਂ। ਅਸੀਂ ਹੁਣ ਨਾਨੀ ਦੋਹਤਾ ਇਹਨਾਂ ਨੂੰ ਇਹ ਕੱਟਾ ਕਟਾਈ ਕਰਾਂਗੇ ਇਹਨਾਂ ਦੀ। ਕੇਰਾਂ ਤਾਂ ਅਸੀਂ ਇੱਕ ਇੱਕ ਪੀਸ ਚੱਕ ਕੇ ਦੇਖ ਲਿਆ, ਖਾ ਲਿਆ, ਕਿਉਂਕਿ ਇਹ ਕਿਹੜਾ ਕਿਤੇ ਭੇਜਣਾ, ਆਪਨੇ ਖਾਣਾ ਹੈਗਾ ਜਵਾਕਾਂ ਦੇ ਨਾਲ, ਹਨਾ। ਤੇ ਫਿਰ ਅਸੀਂ ਬਸ ਉਵੇਂ ਜਿਹਾ ਵਰਤ ਲਾਂਗੇ। ਹੁਣ ਇਹਨੂੰ ਆਹ ਛਿੱਲਾ ਛਿਲਾਈ ਕਰਕੇ ਤੇ ਲਓ ਜੀ ਇਹਨੂੰ ਲਾਹ ਲਿਆ। ਲੋਟ ਨਹੀਂ ਆਇਆ ਆਪਣੇ ਕੰਮ ਕਰਨ ਤਾਂ ਅਸੀਂ ਵੀ ਉਵੇਂ ਹੀ ਲੱਗੇ ਸੀਗੇ, ਜਿਵੇਂ ਉਹ ਹੁੰਦਾ ਨਾ ਵਿੱਚੋਂ ਫਾੜੀਆਂ ਜਿਹੀਆਂ ਚੱਕ ਲੈਂਦੇ ਆ, ਕਹਿੰਦੇ ਜੀ ਸੌਖਾ ਤਰੀਕਾ। ਅਸੀਂ ਆਖਿਆ ਅਸੀਂ ਵੀ ਦੇਖੀਏ ਕਰਕੇ ਸੌਖਾ ਤਰੀਕਾ। ਸਾਨੂੰ ਤਾਂ ਭਾਈ ਕਿਸੇ ਪਾਸਿਓਂ ਇਹ ਸੌਖਾ ਨਹੀਂ ਲੱਗਿਆ, ਸਾਨੂੰ ਤਾਂ ਔਖਾ ਲੱਗਿਆ। ਤੂੰ ਤਾਂ ਅਸੀਂ ਕੜਛੀ ਨਾਲ ਵਿੱਚੋਂ ਹੀ ਕੱਢ ਲੈਂਦੇ ਇਹਨੂੰ, ਮੈਨੂੰ ਲੱਗਦਾ ਬਾਹਲਾ ਸੌਖਾ ਲੱਗਦਾ ਜੇ ਕੜਛੀ ਨਾਲ ਵਿੱਚੋਂ ਕੱਢ ਲੈਂਦੇ, ਹਨਾ। ਤੇ ਇਹ ਤਾਂ ਹੋਰ ਹੀ ਜੱਬ ਜਿਹਾ ਖੜ੍ਹਾ ਹੋ ਗਿਆ। ਚੱਲ ਕੋਈ ਨਹੀਂ, ਹੁਣ ਜਿਹੜਾ ਫਿਰ ਹੋ ਗਿਆ ਹੋ ਗਿਆ, ਪੰਗਾ ਜਿਹੜਾ ਅਸੀਂ ਲੈ ਲਿਆ, ਕਿ ਨਹੀਂ ਅਨਮੋਲ?
ਜਿਹੜਾ ਲੈ ਲਿਆ ਪੰਗਾ, ਮੈਂ ਕਿਹਾ ਲੈ ਹੀ ਲਿਆ ਆਪਾਂ, ਕਿ ਨਹੀਂ? ਹੋਰ ਕੀ। ਅਨਮੋਲ ਕਹਿੰਦਾ ਸਹੀ ਗੱਲ ਆ ਨਾਨੀ, ਕਹਿੰਦਾ ਆਪਾਂ ਜਿਹੜਾ ਪੰਗਾ ਲੈ ਲਿਆ, ਕਹਿੰਦਾ ਕਰ ਬੈਠੇ ਕੰਮ। ਤੇ ਭਾਈ ਹੁਣ ਅਸੀਂ ਤਾਂ ਭਰ ਲਿਆ ਡੋਂਗਾ। ਤੇ ਤੁਸੀਂ ਦੱਸੋ ਕਿਹੜੇ ਜਵਾਕਾਂ ਨਾਲ ਜਵਾਕਾਂ ਵਰਗੇ ਹੁੰਦੇ ਹੋ ਤੇ ਸਿਆਣਿਆਂ ਨਾਲ ਸਿਆਣਿਆਂ ਵਰਗੇ ਹੁੰਦੇ ਹੋ ਤੁਸੀਂ, ਹੈ ਨਾ? ਤੇ ਨਿਆਣਿਆਂ ਨਾਲ ਨਿਆਣਿਆਂ ਵਰਗੇ ਹੁੰਦੇ ਹੋ। ਕਿਹੜੇ ਕਿਹੜੇ ਭਾਈ ਇਹੋ ਜਿਹੇ ਹੁੰਦੇ ਹੋ ਪਰਿਵਾਰ ਦੇ ਵਿੱਚ ਤੁਸੀਂ? ਮੈਂ ਤਾਂ ਬਈ ਉਹੋ ਜਿਹੀ ਹੋ ਜਾਂਦੀ ਹਾਂ। ਹੁਣ ਅਸੀਂ ਭਰ ਲਈ ਬਾਟੀ ਪਾਣੀ ਦੀ, ਹੁਣ ਇਹ ਪਾਣੀ ਪਿੱਛੇ ਹੋਰ ਰੌਲਾ ਪਊਗਾ। ਉਹ ਕਹਿਣਗੇ ਅਸੀਂ ਪੀਣਾ, ਮੈਂ ਕਹੂੰਗੀ ਮੈਂ ਪੀਣਾ। ਇਹ ਬਈ ਜਿਦਾ ਜਿਦਾਈ ਸਾਡੀ ਪੂਰੀ ਜੋਰਾਂ ਸ਼ੋਰਾਂ ਤੇ ਚੱਲੂਗੀ, ਹੈ ਨਾ? ਤੇ ਹੁਣ ਇਹ ਜਿੱਦਣਗੇ ਮੇਰੇ ਨਾਲ, ਕਹਿਣਗੇ ਅਸੀਂ ਪੀਣਾ, ਉਹ ਕਹੂ ਅਸੀਂ ਪੀਣਾ। ਆਹ ਦੇਖੋ ਅਨਮੋਲ ਤਾਂ ਦਵਾ ਦਵ ਲੱਗਿਆ ਪਿਆ ਖਾਣ, ਇਹਨੂੰ ਆਏਂ ਵੀ ਕਿਤੇ ਮੈਂ ਨਾ ਰਹਿ ਜਾਂ। ਲੈ ਜੀ ਫੜੋ ਅਰਮਾਨ ਜੀ, ਤੁਸੀਂ ਵੀ ਫੜੋ। ਤੇ ਲਓ ਜੀ, ਠੀਕ ਹੈ ਜੀ, ਫਿਰ ਅਸੀਂ ਤਾਂ ਲੱਗ ਗਏ ਤੇ ਹੁਣ ਪਾਣੀ ਪੀ ਲੈਂਦੇ ਆ। ਤੇ ਅਨਮੋਲ ਤੂੰ ਪੀਏਗਾ? ਤੂੰ ਵੀ ਪੀਣਾ? ਚਲੋ ਅਨਮੋਲ ਵੀ ਪੀ ਲੂਗਾ, ਇਹਨੂੰ ਵੀ ਦੇ ਦਿਆਂਗੇ, ਕੇਰਾਂ ਇਹਨੂੰ ਖਾਣ ਦਿਓ। ਚਲੋ ਠੀਕ ਹੈ ਜੀ, ਫਿਰ ਕਿਵੇਂ ਲੱਗੀ ਸਾਡੀ ਵੀਡੀਓ? Okay, bye bye.